ਗੁਰੂ ਜੀ ਦੇ ਜਨਮ ਦਿਹਾੜੇ ਮੌਕੇ ਐਸਐਸ ਵੀਨਸ ਪਬਲਿਕ ਸਕੂਲ, ਗਲੀ ਖਾਈ ਵਾਲੀ ਵਿਖੇ ਗੁਰੂ ਪਰਿਵਾਰ ਅੰਮ੍ਰਿਤਸਰ ਵੱਲੋਂ ਕੀਰਤਨ ਕਰਵਾਇਆ ਗਿਆ। ਇਸ ਮੌਕੇ ਕੌਂਸਲਰ ਵਿਕਾਸ ਸੋਨੀ ਨੇ ਕੇਕ ਕੱਟ ਕੇ ਸਾਰੀ ਸੰਗਤ ਨੂੰ ਵਧਾਈ ਦਿੱਤੀ। ਇਸ ਮੌਕੇ ਸੇਵਾਦਾਰ ਅਜੇ ਅਰੋੜਾ, ਮਨਦੀਪ ਸਿੰਘ ਮਿਗਲਾਨੀ, ਰਾਜੀਵ ਰਾਠ ਨੇ ਕੌਂਸਲਰ ਵਿਕਾਸ ਸੋਨੀ, ਸਾਬਕਾ ਕੌਂਸਲਰ ਮਹੇਸ਼ ਖੰਨਾ, ਸਾਬਕਾ ਕੌਂਸਲਰ ਦੇ ਪਤੀ ਪਰਮਜੀਤ ਚੋਪੜਾ, ਕੌਂਸਲਰ ਦੇ ਪਤੀ ਗੁਰਦੇਵ ਸਿੰਘ ਦਾਰਾ ਨੂੰ ਸਨਮਾਨਿਤ ਕੀਤਾ।
ਬੜੀ ਸ਼ਰਧਾ ਨਾਲ, ਬੜੇ ਉਤਸ਼ਾਹ ਨਾਲ ਪੂਰੇ ਵਰਲਡ 'ਚ ਜਿਹੜਾ ਗੁਰੂ ਜੀ ਦਾ ਜਨਮ ਦਿਨ ਮਨਾਇਆ ਜਾ ਰਿਹਾ। ਸੋ ਸਭ ਤੋਂ ਪਹਿਲਾਂ ਮੈਂ ਆਪਣੇ ਵੱਲੋਂ, ਸੋਨੀ ਪਰਿਵਾਰ ਵੱਲੋਂ, ਸੋਨੀ ਸਾਹਿਬ ਵੱਲੋਂ ਸ਼ੁਭ ਦਿਹਾੜੇ ਦੀ ਸਾਰੀਆਂ ਸੰਗਤਾਂ ਨੂੰ ਦਿਲ ਦੀ ਗਹਿਰਾਈਆਂ ਤੋਂ ਉਹਨਾਂ ਨੂੰ ਮੁਬਾਰਕਬਾਦ ਦਿੰਦਾ ਹੈ ਔਰ ਗੁਰੂ ਜੀ ਦੇ ਚਰਨਾਂ 'ਚ ਇਹੀ ਸਾਡੀ ਸਾਰਿਆਂ ਦੀ ਪ੍ਰਾਰਥਨਾ ਹੈ ਕਿ ਸਾਰਿਆਂ ਦੇ ਮਿਹਰ ਭਰੇ ਹੱਥ ਰੱਖਣ, ਸਾਰੇ ਪਰਿਵਾਰ ਤਰੱਕੀਆਂ ਕਰਨ, ਸਾਰੇ ਪਰਿਵਾਰ ਖੁਸ਼ੀਆਂ ਮਾਣਨ। ਅੱਜ ਅਸੀਂ ਖਾਈ ਵਾਲੀ ਗਲੀ 'ਚ ਦੇਖੋ, ਇੱਕ ਸਕੂਲ ਦੇ ਸਾਡੇ ਪ੍ਰਿੰਸੀਪਲ ਸਾਹਿਬ ਖੜ੍ਹੇ ਨੇ, ਮਿਗਲਾਨੀ ਸਾਹਿਬ, ਉਹਨਾਂ ਦੇ ਸਕੂਲ 'ਚ ਅੱਜ ਪ੍ਰੋਗਰਾਮ ਰੱਖਿਆ ਔਰ ਸਾਰੀ ਇਲਾਕੇ ਦੀ ਸੰਗਤ ਇੱਥੇ ਆਪਣਾ, ਮੈਂ ਸਮਝਦਾ ਕਿ ਬੜੇ ਪਿਆਰ ਨਾਲ, ਲਗਨ ਦੇ ਨਾਲ ਲੋਕਾਂ ਨੇ ਗੁਰੂ ਜੀ ਦਾ ਜਨਮ ਦਿਨ ਦਾ ਜਿਹੜਾ ਸਤਸੰਗ ਕੀਤਾ ਹੈ।